ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Raja Kotli ਨੇ ਅੰਮ੍ਰਿਤਸਰ ਤੋਂ। ਤੁਹਾਨੂੰ ਦੱਸ ਦੇਈਏ ਕਿ ਆਏ ਦਿਨ ਅਵਾਰਾ ਕੁੱਤਿਆਂ ਵੱਲੋਂ ਵੱਖ-ਵੱਖ ਥਾਵਾਂ ਤੇ ਬੱਚਿਆਂ ਨੂੰ ਅਤੇ ਬਜ਼ੁਰਗਾਂ ਨੂੰ ਨੋਚ-ਨੋਚ ਕੇ ਖਾਣ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਹਨ। ਇਸੇ ਤਰ੍ਹਾਂ ਦੀ ਹੀ ਘਟਨਾ ਹਲਕਾ ਮਜੀਠਾ ਦੇ ਪਿੰਡ ਕੋਟਲੀ ਢੋਲੇ ਸ਼ਾਹ ਵੇਖਣ ਨੂੰ ਮਿਲੀ, ਜਿੱਥੇ ਇੱਕੋ ਹੀ ਪਿੰਡ ਦੇ ਦਰਜਨ ਦੇ ਕਰੀਬ ਵਿਅਕਤੀਆਂ ਨੂੰ ਅਵਾਰਾ ਕੁੱਤੇ ਵੱਲੋਂ ਵੱਢੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਵਿੱਚ ਮਾਸੂਮ ਬੱਚੇ ਵੀ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਵਿੱਚ ਅਵਾਰਾ ਕੁੱਤਿਆਂ ਦੀ ਇੰਨੀ ਕੁ ਜ਼ਿਆਦਾ ਦਹਿਸ਼ਤ ਹੋ ਚੁੱਕੀ ਹੈ ਕਿ ਲੋਕਾਂ ਦਾ ਗਲੀ ਘਰਾਂ ਚੋਂ ਨਿਕਲਣਾ ਮੁਸ਼ਕਲ ਹੋ ਗਿਆ ਹੈ। ਬੀਤੀ ਸ਼ਾਮ ਇੱਕ ਹਲਕਾਏ ਅਤੇ ਅਵਾਰਾ ਕੁੱਤੇ ਵੱਲੋਂ ਪਿੰਡ ਦੇ ਹੀ 12 ਵਿਅਕਤੀਆਂ ਨੂੰ ਵੱਢਿਆ ਗਿਆ, ਜੋ ਬਹੁਤ ਹੀ ਅਤੀ ਨਿੰਦਣਯੋਗ ਗੱਲ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਦੀ ਨਕੇਲ ਕੱਸੀ ਜਾਵੇ ਤੇ ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਨੂੰ ਸਰਕਾਰ ਆਪਣੇ ਕਾਬੂ ਵਿੱਚ ਕਰ ਲਵੇ। ਇਸ ਸੰਬੰਧੀ ਸਰਪੰਚ ਧਰਮਿੰਦਰ ਸਿੰਘ ਨੇ ਦੱਸਿਆ ਕਿ ਸਕੂਲਾਂ ਵਿੱਚ ਬੱਚੇ ਭੇਜਣ ਵੇਲੇ ਸਵੇਰੇ ਮਾਪਿਆਂ ਵੱਲੋਂ ਨਾਲ ਡਾਂਗ ਸੋਟਾ ਰੱਖਣਾ ਪੈਂਦਾ ਹੈ ਅਤੇ ਫਿਰ ਜਾ ਕੇ ਸਕੂਲ ਵਾਲਿਆਂ ਬੱਸਾਂ ਵਿੱਚ ਬੱਚਿਆਂ ਨੂੰ ਲਿਜਾਇਆ ਜਾਂਦਾ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਤੋਂ ਪਿੰਡ ਨੂੰ ਨਿਜਾਤ ਦਿਵਾਈ ਜਾਵੇ ਤੇ ਉਹਨਾਂ ਵੱਲੋਂ ਸਿਹਤ ਵਿਭਾਗ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ, ਜਿਸ ਤੋਂ ਸਿਹਤ ਵਿਭਾਗ ਦੀ ਟੀਮ ਪਿੰਡ ਕੋਟਲੀ ਢੋਲੇ ਸਾਹਿਬ ਪਹੁੰਚੀ, ਪੀੜਤ ਲੋਕਾਂ ਦੀ ਗੱਲਬਾਤ ਸੁਣੀ। ਪਿੰਡ ਕੋਟਲੀ ਢੋਲੇ ਸਾਹਿਬ ਵਿਖੇ ਆਪਣੇ ਸਾਰੇ ਸਟਾਫ ਨਾਲ ਪਹੁੰਚੇ ਹਾਂ। ਇੱਥੇ ਕੁੱਤੇ ਦੇ ਵੱਢਣ ਜੋ ਉਹ 10 ਤੋਂ 15 ਲੋਕਾਂ ਨੂੰ ਹਲਕਾਏ ਕੁੱਤੇ ਨੇ ਵੱਢਿਆ ਹੈ, ਉਹਨਾਂ ਦੀ ਜਾਣਕਾਰੀ ਅਸੀਂ ਲੈਣ ਲਈ ਆਏ ਹਾਂ। ਇੱਥੇ ਆਏ ਹਾਂ, ਉਹਨਾਂ ਨੂੰ ਗਾਈਡ ਕਰ ਰਹੇ ਹਾਂ ਕਿ ਕਿੱਥੋਂ ਵੈਕਸੀਨ ਲਗਵਾਉਣੀ ਹੈ ਅਤੇ ਕਿਹੜੀ ਕਿਹੜੀ ਡੋਜ਼ ਕਿੰਨੇ ਕਿੰਨੇ ਦਿਨ ਬਾਅਦ ਲੱਗਣੀ, ਤੁਸੀਂ ਉਹ ਜਾ ਕੇ ਲਗਵਾ ਲਓ ਜੋ ਤੁਹਾਡੀ ਜਾਨ ਬਚ ਸਕੇ। ਵੈਟਰਨਰੀ ਵਾਲਿਆਂ ਨੂੰ ਵੀ ਸੂਚਿਤ ਕਰ ਰਹੇ ਹਾਂ ਕਿ ਜਿੰਨੇ ਬਾਕੀ ਹਲਕਾਏ ਇਹ ਕੁੱਤੇ ਹਨ, ਉਹਨਾਂ ਦਾ ਵੀ ਜਿਹੜਾ ਆ ਉਹ ਫੜ ਕੇ ਉਹਨਾਂ ਨੂੰ ਵੀ ਇਲਾਜ ਅਧੀਨ ਲਿਆਂਦਾ ਜਾਵੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਹਲਕਾਏ ਕੁੱਤਿਆਂ ਨੂੰ ਲੈ ਕੇ ਵੱਡੀਆਂ ਵੱਡੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਨੇ ਆਰਡਰ ਕੱਢੇ ਸੀ ਕਿ ਹਲਕਾਏ ਕੁੱਤਿਆਂ ਨੂੰ ਫੜ ਕੇ ਜਿਹੜਾ ਆ ਉਹ ਬੰਦ ਕਰ ਦਿੱਤਾ ਜਾਵੇ ਤੇ ਇਹਨਾਂ ਦੀ ਜਿਹੜੀ ਏ ਉਹ ਨਸਬੰਦੀ ਵੀ ਕਰ ਦਿੱਤੀ ਜਾਵੇ ਤੇ ਇਸ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਦਿੱਲੀ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਹਨੂੰ ਦੇਖਦੇ ਹੋਏ ਫਿਰ ਤੋਂ ਜਿਹੜਾ ਹੈ ਸੁਪਰੀਮ ਕੋਰਟ ਨੂੰ ਆਪਣਾ ਫੈਸਲਾ ਜਿਹੜਾ ਆ ਉਹ ਵਾਪਸ ਲੈਣਾ ਪਿਆ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਅਗਰੈਸਿਵ ਕੁੱਤੇ ਨੇ ਜਾਂ ਜਿਹੜੇ ਖਤਰਨਾਕ ਕੁੱਤੇ ਨੇ, ਸਿਰਫ ਉਹਨਾਂ ਨੂੰ ਫੜ ਕੇ ਨਸਬੰਦੀ ਕੀਤੀ ਜਾਵੇ ਤੇ ਬਾਕੀ ਕੁੱਤਿਆਂ ਨੂੰ ਜਿਹੜਾ ਆ ਉਹ ਛੱਡ ਦਿੱਤਾ ਜਾਵੇ। ਪਰ ਤੁਹਾਨੂੰ ਦੱਸ ਦਈਏ ਕਿ ਲੋਕ ਇਸ ਗੱਲ ਦੇ ਉੱਤੇ ਤਾਂ ਅੱਗੇ ਆ ਜਾਂਦੇ ਨੇ ਕਿ ਕੁੱਤਿਆਂ ਨੂੰ ਜਾਂ ਜਾਨਵਰਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸੁਪਰੀਮ ਕੋਰਟ ਦੇ ਖਿਲਾਫ ਵੀ ਲੋਕਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ, ਪਰ ਜਦੋਂ ਕਿਸੇ ਗਰੀਬ ਪਰਿਵਾਰ ਦੇ ਬੱਚਿਆਂ ਨੂੰ ਜਾਂ ਕਿਸੇ ਗਰੀਬ ਪਰਿਵਾਰ ਨੂੰ ਕੁੱਤੇ ਕੱਟ ਲੈਂਦੇ ਹਨ ਤਾਂ ਫਿਰ ਸ਼ਾਇਦ ਹੀ ਕੋਈ ਅੱਗੇ ਆ ਕੇ ਬੋਲਦਾ ਹੈ। ਪਰ ਇੱਥੇ ਪਿੰਡ ਵਾਸੀਆਂ ਨੇ ਜਿਹੜਾ ਆ ਉਹ ਕਾਫੀ ਜ਼ਿਆਦਾ ਜ਼ੋਰ ਲਗਾਇਆ ਕਿ ਹਲਕਾਏ ਕੁੱਤਿਆਂ ਨੂੰ ਜਾਂ ਜਿਹੜੇ ਅਗਰੈਸਿਵ ਜਾਂ ਅਵਾਰਾ ਕੁੱਤੇ ਨੇ ਉਹਨਾਂ ਨੂੰ ਫੜ ਕੇ ਡੱਕਿਆ ਜਾਵੇ ਤੇ ਉਹਨਾਂ ਦੀ ਨਸਬੰਦੀ ਵੀ ਕੀਤੀ ਜਾਵੇ। ਆਓ ਸੁਣਦੇ ਹਾਂ ਪਿੰਡ ਦੇ ਲੋਕਾਂ ਨੇ ਕੀ ਕਿਹਾ ਤੇ ਨਾਲ ਦੀ ਨਾਲ ਕੀ ਕਿਹਾ ਪਿੰਡ ਦੇ ਸਰਪੰਚ ਨੇ।
ਹਾਂਜੀ ਸਾਹਿਬ, ਸਭ ਤੋਂ ਪਹਿਲਾਂ ਨਾਮ ਤੇ ਪਿੰਡ ਦੱਸ ਦਿਓ।
ਤੇ ਮੈਂ ਧਰਮਿੰਦਰ ਸਿੰਘ, ਸਰਪੰਚ ਕੋਟਲੀ ਢੋਲੇ ਸ਼ਾਹ ਮੈਂ ਇਸ ਮਸਲੇ 'ਚ ਇਕੱਠੇ ਹੋਏ ਆ ਸਾਰੇ ਜੀ, ਜਿਹੜੇ ਆ ਅਵਾਰਾ ਕੁੱਤੇ ਮਤਲਬ ਫਿਰਦੇ ਆ।
ਜੀ।
ਕੱਲ੍ਹ ਇੱਕ ਹਲਕਾਇਆ ਕੁੱਤਾ ਇਹਦੇ ਨੇ ਬਹੁਤ ਜਾਣਿਆਂ ਨੂੰ ਮਤਲਬ ਕੱਟ ਲਿਆ, ਵੱਢ ਲਿਆ ਵਾ ਤੇ ਬਹੁਤ ਜ਼ਖਮੀ ਕੀਤੇ ਆ।
ਜੀ।
ਤੇ ਇਹਨਾਂ ਅਵਾਰਾ ਕੁੱਤਿਆਂ ਨੂੰ ਨਾ ਕੁਝ ਨਕੇਲ ਪਾਈ ਜਾਵੇ। ਮੈਂ ਦਰਜਨ ਦੇ ਕਰੀਬ ਹੈ, ਇੱਕ ਪਰਿਵਾਰ ਦੇ 7-8 ਜੀ ਆ ਜੀ, ਜਿਹੜੇ ਮਤਲਬ ਬੱਚਿਆਂ ਤੱਕ ਵੀ ਉਹਨਾਂ ਨੂੰ ਕੱਟ ਗਏ ਆ।
ਜੀ, ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਜੀ ਇਹਨਾਂ ਨੂੰ ਨਕੇਲ ਪਾਈ ਜਾਵੇ, ਕੋਈ ਨਾ ਕੋਈ ਇਹਨਾਂ ਦਾ ਕਰੋ, ਕੋਈ ਨਾ ਕੋਈ ਮਸਲਾ ਹੱਲ ਹੋਵੇ, ਨਹੀਂ ਤਾਂ ਬਹੁਤ ਜ਼ਿਆਦਾ ਅਵਾਰਾ ਕੁੱਤੇ ਆ, 10-10 15-15 ਇਕੱਠੇ ਬੈਠੇ ਹੁੰਦੇ ਆ ਜੀ। ਕਿਤੇ ਜਾਣਾ ਹੋਵੇ ਬੰਦੇ ਨੇ, ਬੱਚਾ ਕਿਤੇ ਇਕੱਲਾ ਨਹੀਂ ਜਾ ਸਕਦਾ ਜੀ।
ਜੀ।
ਬੱਚਿਆਂ ਨੂੰ, ਹਾਂ, ਬੱਚੇ ਸਕੂਲ ਜਾਂਦੇ ਉਹਨਾਂ ਨੂੰ ਵੀ ਬਹੁਤ ਨਾਲ ਜਾਂਦੇ ਆ ਤਾਂ ਉਹਨਾਂ ਦੇ ਮਾਂ ਪਿਓ, ਮਾਤਾ ਜਾਂ ਪਿਤਾ ਕੋਈ ਨਾ ਕੋਈ ਨਾਲ ਜਾਂਦਾ ਵਾ ਤੇ ਹੱਥ 'ਚ ਡੰਡਾ ਲੈ ਕੇ ਜਾਂਦਾ ਇਹਨਾਂ ਅਵਾਰਾ ਕੁੱਤਿਆਂ ਦਾ ਕਰਕੇ ਜੀ।
ਤੇ ਕੋਈ ਟੀਮ ਪੁੱਜੀ ਆ ਜੀ ਪਿੰਡ ਦੇ ਵਿੱਚ?
ਨਹੀਂ ਜੀ, ਸਾਡੇ ਕੋਲ ਕੋਈ ਨਹੀਂ ਪੁੱਜਿਆ ਵੀ, ਨਹੀਂ ਸਾਡੇ ਕੋਲ ਆਇਆ ਇਹਨਾਂ ਬਾਰੇ।
ਜੀ, ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਇਹਨਾਂ ਨੂੰ ਨਕੇਲ ਪਾਈ ਜਾਵੇ, ਨਹੀਂ ਤੇ ਸੰਬੰਧਿਤ ਵਿਭਾਗ ਵੱਲੋਂ ਕੋਈ ਨਾ ਕੋਈ ਸਾਨੂੰ ਕੀਤਾ ਜਾਵੇ, ਇਹਨਾਂ ਦਾ ਹੱਲ ਕੋਈ ਕੀਤਾ ਜਾਵੇ।
ਸਾਰਾ ਪਿੰਡ ਧਰਨਾ ਲਾਵਾ।
ਹਾਂਜੀ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਨੂੰ ਅਵਾਰਾ ਕੁੱਤਾ ਨੇ ਵੱਢਿਆ ਹੋਇਆ ਉਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ। ਹਾਂਜੀ ਬਾਬੂ, ਸਭ ਤੋਂ ਪਹਿਲਾਂ ਨਾਮ ਦੱਸ ਦਿਓ।
ਬਲਵਿੰਦਰ ਸਿੰਘ, ਪਿੰਡ ਕੋਟਲੀ ਢੋਲੇ ਸ਼ਾਹ।
ਜੀ ਜੀ, ਕੀ ਮਾਮਲਾ ਹੈ ਅੱਜ ਮੀਡੀਆ ਦੇ ਸਾਹਮਣੇ?
ਮੀਡੀਆ ਦੇ ਸਾਹਮਣੇ ਇਹ ਆ ਮਾਮਲਾ ਜੀ, ਸਾਡੇ ਪਿੰਡ ਦੇ ਅਵਾਰਾ ਕੁੱਤੇ ਬਹੁਤ ਜ਼ਿਆਦੇ ਆ, ਇਹਨਾਂ ਨੂੰ ਨਕੇਲ ਪਾਈ ਜਾਵੇ।
ਜੀ।
ਕੱਲ ਸ਼ਾਮੀ ਦਰਜਨ ਦੇ ਕਰੀਬ ਬੰਦਿਆਂ ਨੂੰ ਕੁੱਤੇ ਨੇ ਕੱਟਿਆ ਇੱਕ ਹਲਕਾਏ ਨੇ, ਤੇ ਇਹਨਾਂ ਦਾ ਇਹੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਨਕੇਲ ਪਾਈ ਜਾਵੇ।
ਜੀ ਜੀ ਜੀ, ਕੋਈ ਸਿਹਤ ਵਿਭਾਗ ਵੱਲੋਂ ਹੁਣ ਟੀਮ ਪੁੱਜੀ ਆ ਜੀ ਪਿੰਡ ਕਿਸੇ ਨੂੰ ਵੈਕਸੀਨ ਲਾਉਣ ਵਾਸਤੇ ਜਾਂ ਕੋਈ ਹੋਰ ਮੈਡੀਕਲ ਸਹੂਲਤ ਮਿਲੀ ਹੋਵੇ?
ਨਹੀਂ ਜੀ, ਕੋਈ ਨਹੀਂ ਮਿਲੀ ਜੀ, ਇਹ ਤੇ ਕੋਈ ਨਹੀਂ ਮਿਲੀ। ਇਹ ਆਪ ਹੀ ਜਿਹਨੇ ਆਪਣੇ ਆਪ ਹੀ ਟੀਕੇ ਲਵਾਏ ਆਪਣੇ ਪੈਸੇ ਖਰਚ ਕੇ ਕੋਲੋਂ ਹੀ।
ਜੀ ਜੀ, ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਪ੍ਰਸ਼ਾਸਨ ਨੂੰ ਕਿ ਇਹ ਆ ਕੁੱਤੇ ਅਵਾਰਾ ਹਟਾਏ ਜਾਣ।
ਹਾਂਜੀ ਬਾਬਾ, ਕੀ ਨਾਮ ਜੀ ਆਪਣਾ?
ਮੇਰਾ ਨਾਮ ਕੁਲਵੰਤ ਸਿੰਘ, ਪਿੰਡ ਕੋਟਲੀ ਢੋਲਾ ਸ਼ਾਹ।
ਜੀ ਜੀ, ਕੀ ਮਾਮਲਾ ਸਾਰਾ ਇਹ?
ਇਹੋ ਜਿਹੜੇ ਮਤਲਬ ਹਲਕਾਏ ਕੁੱਤੇ ਆ, ਇਹਨਾਂ ਨੇ ਬਹੁਤ ਜ਼ਿਆਦਾ ਸਾਡੇ ਪਿੰਡ ਤੇ ਨੁਕਸਾਨ ਕੀਤਾ। ਇੱਕ ਮੇਰੇ ਬੇਟੇ ਨੂੰ ਵੀ ਕੱਟਿਆ ਤੇ ਜ਼ਿਆਦਾ ਕੱਟਿਆ ਹੈਗਾ।
ਜੀ। ਜੀ, ਹੁਣ ਕੀ ਮੰਗ ਕਰਦੇ ਹੋ?
ਇਹਨਾਂ ਦਾ ਪ੍ਰਬੰਧ ਕੀਤਾ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇਹ ਸਾਡੇ ਪਿੰਡ 'ਚ ਆ ਕੇ ਵੇਖਣ, ਕੋਈ ਨਾ ਕੋਈ ਇਹਨਾਂ ਬੱਚਿਆਂ ਨੂੰ ਕੋਈ ਸਹੂਲਤ ਵੀ ਦਿੱਤੀ ਜਾਵੇ ਜਿਨ੍ਹਾਂ ਨੇ ਟੀਕੇ ਟਾਕੇ ਲਾਉਣੇ ਨੇ।
ਜਾਂ ਲੰਮੇ ਉੱਥੇ। ਚੱਲ ਠੀਕ ਆ। ਅੱਛਾ, ਵੀਡੀਓ ਬਣਾਉਂਦੇ ਆ।
ਹਾਂਜੀ ਵੀਰ, ਕੀ ਨਾਂ ਆਪਣਾ?
ਮੇਰਾ ਨਾਮ ਬੇਅੰਤ।
ਹਾਂਜੀ ਵੀਰ, ਕੀ ਨਾਂ ਆਪਣਾ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਬਾਪੂ?
ਸਰਦਾਰ ਕੁਲਵੰਤ ਸਿੰਘ ਜੀ, ਕੋਟਲੀ ਢੋਲੇ ਸ਼ਾਹ ਜੀ।
ਕਿਹੜਾ ਪਿੰਡ ਆ? ਜੀ, ਇਹ ਜ਼ਖਮੀ ਹੋਏ ਹੋ, ਕੀ ਕਾਰਨ ਆ?
ਇਹ ਸਰ ਜੀ, ਮੈਂ ਨਾ ਜਦੋਂ ਡਿਊਟੀ ਤੋਂ ਆਇਆ ਤੇ ਘਰੋਂ ਬਾਹਰ ਲੱਗਾ ਨਿਕਲਣ ਤੇ ਕੁੱਤਾ ਆ ਰਿਹਾ ਸੀ, ਉਹਨੇ ਆਉਂਦਿਆਂ ਮੇਰੇ ਪੱਟ ਤੋਂ ਫੜ ਲਿਆ ਜੀ।
ਅੱਛਾ।
ਤੇ ਮੈਂ ਬਥੇਰੀ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਫੇਰ ਵੀ ਦੰਦ ਜ਼ਿਆਦਾ ਡੂੰਘੇ ਲਾ ਗਿਆ ਜੀ।
ਇਹ ਕੁੱਤਾ ਕਿਸੇ ਦਾ ਰੱਖਿਆ ਹੈ ਕਿ ਅਵਾਰਾ ਸੀ?
ਨਹੀਂ, ਵਾਰਾ ਜੀ, ਵਾਰਾ ਨੂੰ ਹਲਕਾ ਪੂਰਾ ਹੋਇਆ ਸੀ, ਮੂੰਹ ਚੋਂ ਝੱਗ ਸੁੱਟਣ ਡਈ ਸੀ ਜੀ।
ਜੀ। ਤੇ ਤੁਹਾਡੇ ਤੋਂ ਇਲਾਵਾ ਹੋਰ ਵੀ ਕਿਹਨੂੰ ਵੱਢਿਆ?
ਹਾਂਜੀ, ਹੋਰ ਵੀ ਵੱਢਿਆ।
ਕਿੰਨੇ ਲੋਕ ਨੇ?
ਉਹ 10 ਲੋਕ ਨੇ ਜਿਨ੍ਹਾਂ ਨੂੰ ਵੱਢਿਆ।
ਅੱਛਾ।
ਹਾਂਜੀ।
ਕੌਣ ਕੌਣ ਲੋਕ ਨੇ ਉਹ ਜਿਨ੍ਹਾਂ ਨੂੰ ਵੱਢਿਆ ਹੋਰ?
ਇਹ ਸਰ ਜੀ ਸਾਡੇ ਤਿੰਨ ਚਾਰ ਘਰ ਸਾਡੇ ਲਾਗੇ ਆ, ਦੋ ਚਾਰ ਘਰ ਹੋਰ ਆ ਜਿਨ੍ਹਾਂ ਨੂੰ ਵੱਢਿਆ। 10 ਤੋਂ 12 ਜਣੇ ਜਾਣੀ ਕਿ ਜਿਨ੍ਹਾਂ ਨੂੰ ਵੱਢਿਆ ਕੁੱਤੇ ਨੇ, ਅਵਾਰਾ ਕੁੱਤੇ।
ਜੀ ਜੀ।
ਤੇ ਕੁੱਤੇ ਹੈ ਹੀ ਬਹੁਤ ਜ਼ਿਆਦਾ ਵਾ, ਤੇ ਇਹ ਲੋਕਾਂ ਦੇ ਛੋਟੇ ਛੋਟੇ ਬੱਚਿਆਂ ਦਾ ਵੀ ਜਾਣਾ ਸਕੂਲੋਂ ਤੇ ਆਉਣ ਦਾ ਬੜੀ ਮੁਸ਼ਕਲ ਆ ਜੀ। ਬਹੁਤ ਜੀਣਾ ਹਰਾਮ ਹੋਇਆ ਜੀ ਕੁੱਤੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਆ ਕਿ ਮੇਰੇ ਆ ਜਿਹੜੇ ਲੱਗਾ ਵਾ ਇਹਦਾ ਹੱਥ।
ਇਹ ਵੈਕਸੀਨ ਲਵਾਈ ਹੈ ਜੀ ਉਹਦੀ?
ਹਾਂਜੀ, ਲਵਾਈ ਆ ਜੀ।
ਕਿੱਥੋਂ ਲਵਾ ਕੇ ਆਏ ਹੋ?
ਇਹ ਥਰੀਏਵਾਲ ਤੋਂ ਜੀ।
ਠੀਕ।
ਮੈਂ ਡਾਕਟਰ ਮੀਨੂ ਪਿੰਡ ਲਹਿਰਕੇ ਤੋਂ ਕੰਮ ਕਰਦੀ ਹਾਂ ਐਜ਼ ਏ RMO, ਤੇ ਮੈਂ ਅੱਜ ਪਿੰਡ ਕੋਟਲੀ ਢੋਲੇ ਸ਼ਾਹ ਆਪਣੇ ਸਾਰੇ ਸਟਾਫ ਦੇ ਨਾਲ ਇੱਥੇ ਇੱਕ ਕੁੱਤੇ ਦੇ ਵੱਢਣ ਨਾਲ 10-15 ਲੋਕਾਂ ਨੂੰ ਵੱਢ ਲਿਆ ਉਹਨੇ, ਉਹਦੀ ਜਾਣਕਾਰੀ ਅਸੀਂ ਲੈਣ ਲਈ ਇੱਥੇ ਆਏ ਹਾਂ। ਅਸੀਂ ਉਹਨਾਂ ਨੂੰ ਗਾਈਡ ਕਰ ਰਹੇ ਹਾਂ ਕਿ ਕਿਵੇਂ ਕਿੱਥੋਂ ਵੈਕਸੀਨ ਤੁਹਾਨੂੰ ਲੱਗਣੀ ਹੈ ਤੇ ਕਿਹੜੀ ਕਿਹੜੀ ਡੋਜ਼ ਕਿਹੜੇ ਕਿਹੜੇ ਦਿਨ ਲੱਗਣੀ ਆ, ਤੁਸੀਂ ਉਹ ਡੋਜ਼ ਲਓ ਤਾਂ ਕਿ ਤੁਹਾਡੀ ਜਾਨ ਬਚ ਸਕੇ। ਪਲੱਸ ਅਸੀਂ ਵੇਟਨਰੀ ਵਾਲਿਆਂ ਨੂੰ ਵੀ ਇਨਫੋਰਮ ਕਰਨ ਦਾ ਕਿਹਾ ਵਾ ਤਾਂ ਕਿ ਉਹ ਜਿੰਨੇ ਬਾਕੀ ਹਲਕਾਏ ਕੁੱਤੇ ਹੋਏ ਆ ਉਹ ਵੀ ਉਹਦੀ ਟਰੀਟਮੈਂਟ ਉਹਨਾਂ ਨੂੰ ਮਿਲ ਸਕੇ। ਸਭ ਨੂੰ ਧੰਨਵਾਦ। ਸਾਨੂੰ ਤਾਂ ਕੱਲ ਸ਼ਾਮੀ 7:30 ਵਜੇ ਇਨਫੋਰਮੇਸ਼ਨ ਮਿਲੀ ਆ, ਉਹਦੇ ਮੁਤਾਬਿਕ ਸਾਡਾ ਅੱਜ ਦਾ ਦਿਨ ਹੀ ਬਣਦਾ ਸੀ ਆਉਣ ਦਾ, ਤੇ ਅਸੀਂ ਆਪਣੀ ਇਨਫੋਰਮੇਸ਼ਨ ਦੇ ਮੁਤਾਬਿਕ ਅਸੀਂ ਅੱਜ ਇੱਥੇ ਪ੍ਰੈਜ਼ੈਂਟ ਆ।
ਜੀ
ਤੇ ਸਾਨੂੰ ਨਹੀਂ ਇਨਫੋਰਮ ਕੀਤਾ, ਇੱਥੋਂ ਦੇ ਪਿੰਡ ਦੇ ਕਈ ਹੈਲਥ ਡਿਪਾਰਟਮੈਂਟ 'ਚ ਕੰਮ ਵੀ ਕਰਦੇ ਆ, ਫਿਰ ਵੀ ਸਾਨੂੰ ਨਹੀਂ ਪਤਾ ਲੱਗਾ।
ਜੀ।
ਕੀ ਪਤਾ ਉਹਨਾਂ ਨੂੰ ਆਪਣੀ ਪ੍ਰੋਬਲਮ ਕਰਕੇ ਉਹਨਾਂ ਨੇ ਨਹੀਂ ਦੱਸ ਪਾਏ ਸਾਨੂੰ, ਉਹ ਅਸੀਂ ਕੁਛ ਨਹੀਂ ਕਹਿ ਸਕਦੇ ਪਰਿਵਾਰ ਵਾਲਿਆਂ ਨੂੰ। ਬਟ ਅੱਗੇ ਤੋਂ ਸਭ ਨੂੰ ਬੇਨਤੀ ਕਿ ਕੋਈ ਇਹੋ ਜਿਹੀ ਦੁਰਘਟਨਾ ਹੈ, ਪਲੀਜ਼ ਸਾਡੇ ਤੱਕ ਜ਼ਰੂਰ ਇਨਫੋਰਮ ਕਰਨ ਤਾਂ ਗਾਈਡਲਾਈਨ ਦਾ ਕਿ ਹੁਣ ਆਲਮੋਸਟ ਇੱਕ ਦਿਨ ਬੀਤ ਚੁੱਕਿਆ ਵਾ ਤੇ ਅਸੀਂ ਇਹੀ ਕਹਿ ਰਹੇ ਹਾਂ ਕਿ ਮਜੀਠੇ ਤੋਂ ਵੈਕਸੀਨ ਫ੍ਰੀ ਮਿਲਦੀ ਪਈ ਹੈ, ਤੁਸੀਂ ਹਰ ਇੱਕ ਜਨ ਵਿਦਆਊਟ ਲਾਪਰਵਾਹੀ ਨਾਲ ਉੱਥੇ ਜਾ ਕੇ ਇੰਜੈਕਸ਼ਨ ਲਵਾਉਣ ਤਾਂ ਕਿ ਤੁਸੀਂ ਸੇਫ ਹੋ ਜਾਓ।
ਉਹ ਨਿਕਲੇ ਟੀਕਾ ਕਬਲ ਕੋ ਲਵਾਇਆ, ਪਤਾ ਨਹੀਂ ਕਿੰਨੇ ਦਾ, ਕਿੰਨੇ ਉਹਨੇ ਪੈਸੇ ਲੈ ਲਏ ਤੇ ਕਿੰਨੇ ਨਹੀਂ। ਇੱਕ ਗੋਲੀ ਦੇ ਦਿੱਤੀ।
ਤੇ ਬਾਕੀ ਵੀ ਅਸੀਂ ਕਿਹਾ ਵਾ ਕਿ ਜੇ ਕਿਸੇ ਹੋਰ ਨੂੰ ਜਿਹਨੇ ਸਾਨੂੰ ਅੱਜ ਤੱਕ ਨਹੀਂ ਦੱਸਿਆ, ਉਹਦਾ ਵੀ ਸਾਨੂੰ ਪਤਾ ਕਰਕੇ ਦੱਸੋ ਤਾਂ ਕਿ ਅਸੀਂ ਉਹਨਾਂ ਨੂੰ ਵੀ ਮਿਲ ਕੇ ਇਨਫੋਰਮ ਕਰ ਸਕੀਏ ਕਿ ਤੁਸੀਂ ਆਪਣੀ ਟਰੀਟਮੈਂਟ ਪੂਰੀ ਦੀ ਪੂਰੀ ਲਓ।
ਆਹੋ, ਆ ਵੇਲਾ ਉਹ ਵੀ ਆਖਣ ਡਏ ਟੀਕੇ ਲਵਾਓ ਹਨਾ ਬਈ।
ਘਰ ਘਰ ਜਾ ਕੇ।